ਕੀਮਾ ਰਾਂਝੇ ਦਾ ਭਤੀਜਾ, ਗੜ੍ਹ ਮੁਗਲਾਣੇ ਦੇ ਸਰਦਾਰ ਰਾਏ ਮੁਬਾਰਕ ਦੀ ਲੜਕੀ ਮਲਕੀ ਦੇ ਨਾਲ ਵਿਆਹਿਆ ਗਿਆ। ਨਿੱਕਿਆਂ ਨਿੱਕਿਆਂ ਦਾ ਵਿਆਹ ਹੋ ਗਿਆ ਦੋਹਾਂ ਦੇ। ਜਵਾਨੀ, ਹੁਸਨ ਜਵਾਨੀ ਦੀ ਚਰਚਾ ਘਰ ਘਰ, ਗਲੀ ਗਲੀ, ਮਹੱਲੇ ਮਹੱਲੇ ਹੋਣ ਲੱਗੀ। ਮਲਕੀ ਦੀਆਂ ਸਹੇਲੀਆਂ ਮਲਕੀ ਨੂੰ ਆਖਦੀਆਂ, ਅੜੀਏ ਮਲਕੀਏ, ਤੇਰਾ ਕੀਮਾ, ਆਹ, ਅਸੀਂ ਕੋਰਿਆਂ ਤੇ ਬੈਠਾ ਵੇਖਿਆ ਸੀ ਗੱਭਰੂ ਹੋ ਕੇ, ਹੁਣ ਤਾਂ ਹੋਰ ਵੀ ਸੋਹਣਾ ਲੱਗਦਾ ਹੋਣਾ ਏ, ਬੜਾ ਸੋਹਣਾ ਸੀ। ਉਧਰੋਂ ਵਿਚੋਲਣ ਕੀਮੇ ਨੂੰ ਆਖਿਆ ਕਰੇ, ਅੜਿਆ ਕੀਮਿਆ, ਤੇਰੀ ਮਲਕੀ ਹਜ਼ਾਰਾਂ ਨਹੀਂ ਬਲਕਿ ਲੱਖਾਂ ਚੋਂ ਇੱਕ ਹੈ। ਦੇਂਦਾ ਸਾਰ ਇਨਸਾਨ ਤਾਂ ਕੀ, ਪਰਿੰਦੇ ਵੀ ਗਸ਼ ਖਾ ਕੇ ਡਿੱਗ ਪੈਂਦੇ ਨੇ, ਸਬੱਬੀ ਮੇਲੇ ਹੁੰਦੇ ਨੇ। ਕੀਮਾ ਇੱਕ ਵਾਰ ਗੜ੍ਹ ਮੁਗਲਾਣੇ ਨੂੰ ਜਾ ਰਿਹਾ ਹੈ। ਇੱਕ ਖੂਹ ਦੇ ਉੱਤੇ ਰਸਤੇ ਵਿੱਚ ਕੁਝ ਕੁੜੀਆਂ ਪਾਣੀ ਭਰਦੀਆਂ ਨੇ, ਉਹਨਾਂ ਵਿੱਚ ਮਲਕੀ ਵੀ ਸੀ। ਮਲਕੀ ਦਾ ਹੁਸਨ ਵੇਖ ਕੇ ਕੀਮਾ ਖੂਹ ਤੇ ਗਿਆ, ਪਾਣੀ ਵਗਦਾ ਹੈ ਉਹਨਾਂ ਕੁੜੀਆਂ ਤੋਂ। ਉਹਨਾਂ ਕੁੜੀਆਂ ਦੀ ਸਰਦਾਰ, ਹੁਸਨ ਦੀ ਮਲਕਾ ਮਲਕੀ ਉਹਨੂੰ ਤੋੜ ਕੇ ਜਵਾਬ ਦਿੰਦੀ ਹੈ, ਜਰਾ ਗੌਰ ਨਾਲ ਸੁਣਨਾ ਕੀ ਜਵਾਬ ਦਿੰਦੀ ਹੈ। ਇੱਕ ਕਮੈਂਟਰੀ ਸੁਣਾਈ ਜੀ ਸਦੀਕ ਸਾਹਿਬ ਨੂੰ, ਉਹਨਾਂ ਨੇ ਮੇਰੀ ਪਿੱਠ ਨੂੰ ਥਾਪੜਾ ਦਿੱਤਾ ਜੀ, ਕਹਿੰਦੇ, ਬਹੁਤ ਅੱਛੇ ਕਾਕਾ, ਬਹੁਤ। ਭਾਬੀ ਵਿਆਹ ਕਰਵਾਉਣਾ ਪੈਂਦਾ, ਟੱਬਰਦਾਰ ਕਹਾਉਣਾ ਪੈਂਦਾ, ਗਲ ਪਿਆ ਢੋਲ ਵਜਾਉਣਾ ਪੈਂਦਾ, ਤੂੰ ਗਲ ਪਿਆ ਢੋਲ ਵਜਾਉਂਦੀ ਰਹਿ, ਵਾਹ ਨੀ ਭਾਬੀਏ ਜਿਉਂਦੀ ਰਹਿ, ਮੈਂ ਕਿਹਾ ਵਾਹ ਨੀ ਭਾਬੀਏ ਜਿਉਂਦੀ ਰਹਿ। ਤੇਰੇ ਟਿੱਲੇ ਤੋਂ ਓ ਸੂਰਤ ਦੀਂਹਦੀ ਆ ਹੀਰ ਦੀ, ਓ ਲੈ ਵੇਖ ਗੋਰਖਾ ਉੱਡਦੀ ਏ ਫੁਲਕਾਰੀ। ਓ ਮਾਂ ਮਿਰਜ਼ੇ ਦੀ ਬੋਲਦੀ ਕਹਿੰਦੀ, ਬੱਕੀ ਦੇ ਗਲ ਆਣ ਕਹਿੰਦੀ, ਕਿੱਥੇ ਹੈ ਨੀ ਬੱਕੀਏ, ਓ ਕਿੱਥੇ ਹੈ ਨੀ ਬੱਕੀਏ, ਮੇਰਾ ਮਿਰਜ਼ਾ ਸ਼ੇਰ ਜਵਾਨ ਆਹਦੀ, ਸੱਥਾਂ ਦਿਸਣ ਸੁੰਨੀਆਂ। ਵਾਲਿਓ ਵੇ ਪਾਣੀ ਪੀ ਜੋ ਦੋ ਪਲ ਬਹਿ ਕੇ, ਕੌਲਾਂ ਡੱਕੇ ਚੁਗਦੀ ਦਾ ਜਾਇਓ ਵੇ, ਇੱਕ ਸੁਨੇਹਾ ਲੈ ਕੇ ਘੱਲਿਓ ਮਹਾਰਾਣੀ ਨੂੰ, ਆ ਕੇ ਲੈ ਜੇ ਖਬਰ ਜੇ ਮੇਰੀ, ਕਹਿ ਦਿਓ ਮੇਰੇ ਬਾਬੁਲ ਨੂੰ, ਕੌਲਾਂ ਛੱਡਤੀ ਵਿਜੇ ਨੇ ਤੇਰੀ।